ਆ ਲਓ ਜੀ, ਆ ਦੇਖ ਲਓ, ਹੁਣ ਕੈਨੇਡਾ ਜਾਣ ਦੀ ਲੋੜ ਨਹੀਂ ਹੈਗੀ। ਹੁਣ ਤਾਂ ਪੰਜਾਬ ਦੇ ਵਿੱਚ ਵੀ ਨਾ ਬਰਫ਼ ਪੈਣ ਲੱਗ ਗਈ। ਇੱਥੇ ਹੁਣ ਸਾਰੇ ਕੈਨੇਡਾ ਵਾਲੀਆਂ ਸਹੂਲਤਾਂ ਮਿਲਿਆ ਕਰਨਗੀਆਂ। ਆ ਸਾਡੇ ਦੁਕਾਨਾਂ ਦੇ ਸਾਹਮਣੇ ਆ ਇੱਕ ਇੱਕ ਫੁੱਟ ਦੇ ਢੇਰ ਲੱਗੇ ਪਏ ਨੇ ਜੀ। ਆ ਲਓ, ਇਹ ਸੰਦੌੜ ਖੜੇ ਆ ਜੀ।
ਕਦੇ ਮੋਟਰ ਮੱਚ ਗਈ, ਕਦੇ ਬੋਰ ਖੜ੍ਹ ਗਿਆ, ਪੈਂਦਾ ਸੋਕਾ, ਕਦੇ ਸਭ ਕੁਝ ਰੜ੍ਹ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਕਿਸਾਨ ਦੀ ਹਾਲਤ ਬਿਆਨ ਕਰਨ ਲੱਗਿਆ ਮੈਂ ਸੰਗਰੂਰ ਜ਼ਿਲ੍ਹੇ ਦੇ ਤਹਿਸੀਲ ਧੂਰੀ ਦੇ ਪਿੰਡ ਫਤਿਹਗੜ੍ਹ ਪੰਜਗਰਾਈਆਂ ਨੂੰ ਬਿਲੋਂਗ ਕਰਦਾ। ਅੱਜ ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਬਹੁਤ ਭਾਰੀ ਗੜੇਮਾਰੀ। ਇਕੱਲੀ ਮੇਰੀ ਜ਼ਿੰਦਗੀ ਦੇ ਵਿੱਚ ਨਹੀਂ, ਮੇਰੇ ਫਾਦਰ ਸਾਹਿਬ, ਉਹਨਾਂ ਦੀ 60 ਸਾਲ ਦੀ ਉਮਰ ਹੋ ਚੁੱਕੀ ਹੈ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਅੱਜ ਪਹਿਲੀ ਵਾਰ ਇਸ ਤਰ੍ਹਾਂ ਦਾ ਸਾਨੂੰ ਇੱਕ ਦਰਦਨਾਕ ਸੀਨ ਦੇਖਣ ਨੂੰ ਮਿਲਿਆ, ਜਿਹੜੀ ਇੱਕ ਇੱਕ ਫੁੱਟ ਤੱਕ ਲਗਭਗ ਕਈ ਥਾਵਾਂ ਤੇ, ਜਾਂ ਕਹਿ ਲਓ ਇੱਕ ਗਿੱਠ ਨੀਅਰ ਅਬਾਊਟ ਗੜੇਮਾਰੀ ਹੈ ਜਿਹੜੀ ਉਹ ਵਿਸ ਚੁੱਕੀ ਹੈ। ਅੱਧ ਫਸਲ ਦਾ ਖਤਮ ਹੋ ਚੁੱਕਿਆ ਇਸ ਚੀਜ਼ ਦੇ ਨਾਲ। ਹਲੇ ਵੀ ਪ੍ਰਮਾਤਮਾ ਉੱਤੇ ਖੜ੍ਹਾ। ਕੱਲ੍ਹ ਰਾਤ ਨੂੰ ਵੀ ਗੜੇਮਾਰੀ ਹੋਈ ਹੈ, ਅੱਜ ਸ਼ਾਮ ਨੂੰ ਦੁਬਾਰਾ ਇੰਨੀ ਵੱਡੀ ਮਾਤਰਾ ਦੇ ਵਿੱਚ ਹੋਈ ਹੈ ਕਿ ਅਸੀਂ ਹੈਰਾਨ ਆ। ਇਹ ਚੀਜ਼ ਪਤਾ ਨਹੀਂ ਕਿਵੇਂ ਕੁਦਰਤ ਨੇ ਕੀਤੀ ਹੈ, ਜਿਹੜੀ ਕਿ ਅੱਗੇ ਨਾ ਪਿੱਛੇ ਕਦੇ ਦੇਖਣ ਨੂੰ ਨਹੀਂ ਮਿਲੀ। ਹਾਲੇ ਵੀ ਤੁਸੀਂ ਦੇਖ ਸਕਦੇ ਹੋ 2-2 3-3 ਇੰਚ ਜਿਹੜੀ ਇਹ ਬਰਫ਼ ਦੀ ਚਾਦਰ ਚੜ੍ਹੀ ਪਈ ਹੈ। ਇਹ ਚੀਜ਼ ਨੂੰ ਲਗਭਗ 3 ਘੰਟੇ ਹੋ ਚੁੱਕੇ ਹੈ ਬਾਰਿਸ਼ ਬੰਦ ਹੋਈ ਨੂੰ, ਗੜੇਮਾਰੀ ਬੰਦ ਹੋਈ ਨੂੰ, ਪਰ ਹਜੇ ਵੀ ਬਰਫ਼ ਖੁਰਨ ਦਾ ਨਾਮ ਨਹੀਂ ਲੈ ਰਹੀ। ਸੋ ਕੋਸ਼ਿਸ਼ ਕਰੀਏ ਆਪਾਂ ਕਿ ਰਲ ਕੇ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਲੋਕਾਂ ਦੇ ਲਈ ਆਵਾਜ਼ ਉਠਾਈਏ। ਪ੍ਰਸ਼ਾਸਨ ਨੂੰ ਵੀ ਬੇਨਤੀ ਜ਼ਰੂਰ ਕਰਾਂਗੇ ਅਗਰ ਮੰਨੀ ਗਈ ਤਾਂ, ਅਦਰਵਾਈਜ਼ ਅਸੀਂ ਰਲ ਕੇ ਜਿਵੇਂ ਲੰਗਰ ਲਾਉਂਦੇ ਹਾਂ, ਹੋਰ ਉਪਰਾਲੇ ਕਰਦੇ ਹਾਂ, ਤੇ ਗਰੀਬ ਕਿਸਾਨਾਂ ਲਈ ਅਸੀਂ ਜ਼ਰੂਰ ਰਲ ਕੇ ਕੋਈ ਨਾ ਕੋਈ ਉਹਨਾਂ ਦੀ ਸਹਾਇਤਾ ਪ੍ਰੋਵਾਈਡ ਕਰਾਈਏ। ਧੰਨਵਾਦ, ਸਤਿ ਸ਼੍ਰੀ ਅਕਾਲ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।